ਧੰਨ Guru hargobind sahib ji ਨੇ ਸਿੱਖ ਪੰਥ ਨੂੰ ਨਵੀਂ ਦਿਸ਼ਾ ਦਿੱਤੀ। ਗੁਰੂ ਸਾਹਿਬ ਨੇ ਦੋ ਤਲਵਾਰਾਂ ਧਾਰਨ ਕੀਤੀਆਂ, miri ਅਤੇ piri। ਇਸ ਦਾ ਅਰਥ ਸੀ ਕਿ ਗੁਰਸਿੱਖ ਨੂੰ ਨਾਮ ਜਪਣ ਦੇ ਨਾਲ-ਨਾਲ ਧਰਮ ਦੀ ਰੱਖਿਆ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ। ਤੁਸੀਂ ਦਰਸਾਇਆ, ਸੱਚਾ ਸਿੱਖ ਇੱਕੋ ਸਮੇਂ ਸੰਤ ਵੀ ਹੈ ਤੇ ਸੂਰਮਾ ਵੀ ਹੈ। ਗੁਰੂ ਜੀ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਇਹ ਸਿੱਖ ਕੌਮ ਦਾ ਧਾਰਮਿਕ ਅਤੇ ਰਾਜਨੈਤਿਕ ਕੇਂਦਰ ਬਣਿਆ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸ਼ਾਸਤਰ ਵਿੱਦਿਆ, ਘੋੜਸਵਾਰੀ ਅਤੇ ਧਰਮ ਯੁੱਧਾਂ ਦੀ ਤਿਆਰੀ ਕਰਵਾਈ। ਗੁਰੂ ਸਾਹਿਬ ਦੀ ਬਾਣੀ ਵਿੱਚ ਨਾਮ, ਦਇਆ, ਸੂਰਵੀਰਤਾ ਦਾ ਸੁਨੇਹਾ ਹੈ। ਤੁਸੀਂ ਹਮੇਸ਼ਾ ਜ਼ੋਰ ਦਿੱਤਾ ਹੈ ਕਿ ਸਿੱਖ ਨੂੰ ਗੁਰੂ ਦੀ ਬਾਣੀ ਦਾ ਆਚਰਣ ਵੀ ਕਰਨਾ ਹੈ ਅਤੇ ਧਰਮ ਦੀ ਰੱਖਿਆ ਲਈ ਖੜ੍ਹਾ ਵੀ ਰਹਿਣਾ ਹੈ। ਹੁਣ katha ਸਰਵਣ ਕਰੀਏ ਜੀ। ਜਦੋਂ ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਨੇ ਬਾਦਸ਼ਾਹ ਕੋਲ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ, ਉਦੋਂ ਜਹਾਂਗੀਰ ਨੇ ਕਿਹਾ ਕਿ ਤੁਸੀਂ Guru hargobind sahib ji ਨੂੰ ਪਰਖੋ, ਤੁਹਾਡੇ ਹੁਸਨ ਦਾ, ਤੁਹਾਡੇ ਰੂਪ ਰੰਗ ਦਾ ਗੁਰੂ ਸਾਹਿਬ ਤੇ ਕੋਈ ਅਸਰ ਹੁੰਦਾ ਕਿ ਨਹੀਂ, ਕਿ ਤੁਹਾਨੂੰ ਵੇਖ ਕੇ ਉਹਨਾਂ ਦੇ ਅੰਦਰ ਕੋਈ ਵਿਕਾਰ ਆਉਂਦਾ ਹੈ? ਜਦੋਂ ਇਹ ਖਬਰ ਨੂਰ ਜਹਾਂ ਨੇ ਸੁਣੀ ਤੇ ਉਹਦੇ ਸਾਥੀਆਂ ਨੇ ਸੁਣੀ ਤਾਂ ਉਹ ਬਹੁਤ ਖੁਸ਼ ਹੋਈਆਂ। ਉਹਨਾਂ ਨੂੰ ਉਹਨਾਂ ਦੇ ਮਨ ਭਾਉਂਦੀ ਮਨਜ਼ੂਰੀ ਮਿਲ ਗਈ ਤੇ ਉਹਨਾਂ ਸੋਚਿਆ ਕਿ ਹੁਣ ਸਾਡਾ ਕਾਰਜ ਹੋ ਜਾਏਗਾ। ਜਹਾਂਗੀਰ ਦੀਆਂ ਬੇਗਮਾਂ ਨੂੰ ਸਾਰੀ ਰਾਤ ਸ੍ਰੀ Guru hargobind sahib ji ਦੇ ਖਿਆਲ ਆਉਂਦੇ ਰਹੇ। ਬਾਦਸ਼ਾਹ ਜਹਾਂਗੀਰ ਨੇ ਆਪਣੀ ਬੇਗਮਾਂ ਨੂੰ ਗੁਰੂ ਮਹਾਰਾਜ ਦੀ ਪ੍ਰੀਖਿਆ ਕਰਨ ਵਾਸਤੇ ਕਹਿ ਦਿੱਤਾ। ਸਾਰੀਆਂ ਬੇਗਮਾਂ ਖੁਸ਼ ਨੇ ਕਿਉਂਕਿ ਉਹਨਾਂ ਦੇ ਮਨ ਭਾਉਂਦੀ ਗੱਲ ਹੋ ਗਈ। ਇਹਨਾਂ ਵਿੱਚੋਂ ਕੁਝ ਬੇਗਮਾਂ ਵੀਹ ਸਾਲ ਦੀਆਂ ਸਨ ਤੇ ਕੁਝ ਸੋਲਾਂ ਸਾਲ ਦੀਆਂ ਸਨ। ਉਹਨਾਂ ਵਿੱਚੋਂ ਕੁਝ ਬੇਗਮਾਂ ਪੱਚੀ ਸਾਲਾਂ ਦੀਆਂ ਸਨ। ਸਵੇਰੇ ਸਾਰੀਆਂ ਬੇਗਮਾਂ ਨੇ ਇਸ਼ਨਾਨ ਕੀਤਾ ਤੇ ਬੜੇ ਸੋਹਣੇ ਸੋਹਣੇ ਵਸਤਰ ਪਹਿਨੇ। ਉਹਨਾਂ ਨੇ ਬਹੁਤ ਮਹਿੰਗੇ ਮਹਿੰਗੇ ਗਹਿਣੇ ਪਾਏ, ਜਿਨ੍ਹਾਂ ਵਿੱਚ ਬਹੁਤ ਮੋਤੀ ਜੜੇ ਹੋਏ ਸਨ ਤੇ ਉਹਨਾਂ ਦੀ ਬਹੁਤ ਚਮਕ ਸੀ। ਜਹਾਂਗੀਰ ਨੇ ਅਲੱਗ-ਅਲੱਗ ਬੇਗਮਾਂ ਨੂੰ ਵਿਆਹ ਕੇ ਲਿਆਂਦਾ ਸੀ। ਉਹਨਾਂ ਵਿੱਚੋਂ ਕੋਈ ਬੇਗਮ ਰਾਜਸਥਾਨ ਦੀ ਸੀ ਤੇ ਕੋਈ ਕਿਸੇ ਹੋਰ ਥਾਂ ਦੀ ਸੀ। ਉਹਦੀਆਂ ਬੇਗਮਾਂ ਬੜੀਆਂ ਸੋਹਣੀਆਂ ਤੇ ਸੁਨੱਖੀਆਂ ਸਨ। ਉਹਨਾਂ ਦੀ ਸੁੰਦਰਤਾ ਕਹਿਣ ਤੋਂ ਬਾਹਰ ਸੀ। ਉਹਨਾਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਵਾਂਗ ਸਨ। ਕਵੀ ਜੀ ਇੱਥੇ ਸ਼ਿੰਗਾਰ ਰਸ ਦਾ ਵਰਣਨ ਕਰਦੇ ਨੇ, ਕਹਿੰਦੇ ਨੇ ਕਿ ਉਹਨਾਂ ਦੀ ਚਾਲ ਹੰਸ ਵਰਗੀ ਸੀ। ਜਹਾਂਗੀਰ ਨੇ ਸਾਰੇ ਹਿੰਦੁਸਤਾਨ ਵਿੱਚੋਂ ਚੁਣ-ਚੁਣ ਕੇ ਲੜਕੀਆਂ ਨਾਲ ਵਿਆਹ ਕੀਤਾ ਸੀ। ਬਾਦਸ਼ਾਹ ਜਹਾਂਗੀਰ ਦੀਆਂ ਬੇਗਮਾਂ ਸ਼੍ਰੀ Guru hargobind sahib ji ਨੂੰ ਪਰਖਣ ਵਾਸਤੇ ਚੱਲ ਪਈਆਂ। ਇਹ ਸਾਰੀਆਂ ਸੁੰਦਰ ਬੇਗਮਾਂ ਗੁਰੂ ਸਾਹਿਬ ਦਾ ਮਨ ਡੁਲਾਣਾ ਚਾਹੁੰਦੀਆਂ ਨੇ। ਜਦੋਂ ਰਿਸ਼ੀ ਮੁਨੀ ਜ਼ਿਆਦਾ ਤਪ ਕਰ ਲੈਂਦੇ ਸਨ ਤਾਂ ਉਹਨਾਂ ਦਾ ਧਿਆਨ ਭੰਗ ਕਰਨ ਲਈ ਇਹ ਅਪਸਰਾਵਾਂ ਆਉਂਦੀਆਂ ਸਨ।
ਬੇਗਮਾਂ ਨੇ ਪਹਿਲਾਂ ਸ੍ਰੀ guru hargobind sahib ji ਦੇ ਕੋਲ ਆਪਣੀ ਦਾਸੀ ਭੇਜੀ। ਉਹ ਦਾਸੀ ਸ੍ਰੀ guru hargobind sahib ji ਨੂੰ ਕਹਿਣ ਲੱਗੀ, ਸਾਰੀਆਂ ਬੇਗਮਾਂ ਆਪ ਦੇ ਦਰਸ਼ਨ ਕਰਨੇ ਚਾਹੁੰਦੀਆਂ ਨੇ, ਇਸ ਲਈ ਮਹਾਰਾਜ ਤੁਹਾਨੂੰ ਵੱਖਰੇ ਹੋ ਕੇ ਬਹਿਣਾ ਪਏਗਾ, ਆਪਣੀ ਸੰਗਤ ਤੋਂ ਦੂਰ ਹੋਣਾ ਪਏਗਾ। ਉਹ ਜਹਾਂਗੀਰ ਦੀਆਂ ਬੇਗਮਾਂ ਨੇ, ਉਹਨਾਂ ਨੂੰ ਕੋਈ ਹੋਰ ਨਹੀਂ ਦੇਖ ਸਕਦਾ, ਇਸ ਲਈ ਗੁਰੂ ਸਾਹਿਬ ਸੰਗਤ ਤੋਂ ਵੱਖਰੇ ਹੋ ਕੇ ਬੈਠ ਜਾਣ। ਬਾਦਸ਼ਾਹ ਦੀਆਂ ਬੇਗਮਾਂ ਤੁਹਾਡੇ ਦਰਸ਼ਨ ਪਰਦੇ ਵਿੱਚ ਕਰਨਾ ਚਾਹੁੰਦੀਆਂ ਨੇ। ਹੇ ਗੁਰੂ ਸਾਹਿਬ, ਤੁਸੀਂ ਬਾਦਸ਼ਾਹ ਦੀਆਂ ਬੇਗਮਾਂ ਦੀ ਇੱਛਾ ਪੂਰੀ ਕਰੋ। ਜਿਵੇਂ ਬਾਦਸ਼ਾਹ ਦੀਆਂ ਬੇਗਮਾਂ ਤੁਹਾਡੇ ਕੋਲ ਆ ਰਹੀਆਂ ਨੇ, ਤੁਸੀਂ ਖੁਸ਼ੀ-ਖੁਸ਼ੀ ਆਪਣੇ ਦਰਸ਼ਨ ਬਖਸ਼ੋ। ਅੰਤਰਜਾਮੀ guru hargobind sahib ji ਬਾਦਸ਼ਾਹ ਦੇ ਮਨਸੂਬਿਆਂ ਨੂੰ ਜਾਣਦੇ ਸਨ। ਗੁਰੂ ਸਾਹਿਬ ਨੇ ਸੋਚਿਆ, ਅੱਜ ਬੇਗਮਾਂ ਨੂੰ ਵੀ ਸੁਮੱਤ ਦੇਣੀ ਪਏਗੀ, ਇਹਨਾਂ ਦਾ ਵੀ ਜੀਵਨ ਸਵਾਰ ਦਿਆਂਗੇ। ਬਾਦਸ਼ਾਹ ਦੀਆਂ ਬੇਗਮਾਂ ਡੋਲੇ ਤੇ ਰੱਥਾਂ ਵਿੱਚ ਬੈਠ ਕੇ ਆਉਂਦੀਆਂ ਨੇ। ਸਾਰੀਆਂ ਬੇਗਮਾਂ ਪਰਦੇ ਵਿੱਚ ਨੇ ਕਿ ਕੋਈ ਹੋਰ ਮਰਦ ਉਹਨਾਂ ਦਾ ਰੂਪ ਨਾ ਦੇਖ ਲਏ। ਡੋਲੇ ਵਿੱਚ ਬੈਠ ਕੇ ਉਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਬੂਹੇ ਉੱਤੇ ਆ ਗਈਆਂ, ਜਿੱਥੇ ਗੁਰੂ ਸਾਹਿਬ ਦੀਆਂ ਸੰਗਤਾਂ, ਜਿੱਥੇ ਗੁਰੂ ਸਾਹਿਬ ਦੇ ਘੋੜੇ ਤੇ ਗੁਰੂ ਮਹਾਰਾਜ ਦੇ ਸਿੰਘ ਸਨ। ਉਹ ਬੇਗਮਾਂ ਉੱਥੇ ਉਤਰ ਗਈਆਂ। ਉਹ ਬੇਗਮਾਂ ਗੁਰੂ ਸਾਹਿਬ ਦੇ ਨਜ਼ਰਾਨੇ ਵਾਸਤੇ ਬਹੁਤ ਕੀਮਤੀ ਚੀਜ਼ਾਂ ਲੈ ਕੇ ਆਈਆਂ। ਸੋਨੇ ਦੇ ਗਹਿਣੇ, ਹੀਰੇ, ਮੋਤੀ, ਜਵਾਹਰਾਤ, ਕਲਗੀਆਂ, ਤੋੜੇ, ਮਹਿੰਗੇ ਤੋਂ ਮਹਿੰਗੇ ਵਸਤਰ ਤੇ ਬਹੁਤ ਵਧੀਆ ਫਲ ਤੇ ਸਮਾਨ ਲੈ ਕੇ ਆਈਆਂ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਇਹ ਭੇਟਾ ਗੁਰੂ ਸਾਹਿਬ ਦੇ ਅੱਗੇ ਰੱਖੀ। ਜਿਹੜਾ ਕਾਲੀਨ ਗੁਰੂ ਸਾਹਿਬ ਦੇ ਅੱਗੇ ਵਿਛਿਆ ਹੋਇਆ ਸੀ, ਉਸ ਤੇ ਉਹ ਬੈਠ ਗਈਆਂ। ਬੜੀਆਂ ਸੋਹਣੀਆਂ, ਸੁੰਦਰ ਤੇ ਗੋਰੇ ਰੂਪ ਵਿੱਚ ਇਹ ਬੇਗਮਾਂ ਨੇ। ਉਹਨਾਂ ਬੇਗਮਾਂ ਨੇ ਆਪਣੇ ਸਿਰ ਤੋਂ ਚੁੰਨੀਆਂ ਲਾਹੀਆਂ ਤਾਂ ਕਿ ਗੁਰੂ ਸਾਹਿਬ ਉਹਨਾਂ ਦਾ ਰੂਪ ਦੇਖ ਸਕਣ। ਪਰ ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਰੂਪ ਦੇਖਿਆ ਤਾਂ ਉਹਨਾਂ ਨੂੰ ਆਪਣੇ ਤਨ ਮਨ ਦੀ ਸੁੱਧ ਭੁੱਲ ਗਈ। ਉਹ ਇੱਕ ਟੱਕ ਗੁਰੂ ਸਾਹਿਬ ਦੇ ਚਿਹਰੇ ਵੱਲ ਦੇਖਣ ਲੱਗੀਆਂ। ਇਹਨਾਂ ਦਾ ਆਪਣੇ ਆਪ ਤੇ ਵੱਸ ਨਹੀਂ ਰਿਹਾ, ਇਹ ਮੋਹਿਤ ਹੋ ਗਈਆਂ। ਗੁਰੂ ਸਾਹਿਬ ਨੂੰ ਉਹਨਾਂ ਦੀ ਦਸ਼ਾ ਦਾ ਪਤਾ ਚੱਲ ਗਿਆ। ਉਹ ਆਪਣੇ ਹੋਸ਼ ਹਵਾਸ ਗਵਾ ਚੁੱਕੀਆਂ ਸਨ। ਇਹਨਾਂ ਦੀ ਮਨ ਦੀ ਦਸ਼ਾ ਦੇਖ ਕੇ guru hargobind sahib ji ਬੋਲੇ, ਬੇਟਾ, ਤੁਸੀਂ ਪਿਛਲੇ ਜਨਮਾਂ ਵਿੱਚ ਬਹੁਤ ਚੰਗੇ ਕੰਮ ਕੀਤੇ ਨੇ, ਜਿਹੜਾ ਤੁਹਾਨੂੰ ਇਸ ਜਨਮ ਵਿੱਚ ਇਹ ਫਲ ਮਿਲਿਆ। ਤੁਸੀਂ ਪਿਛਲੇ ਜਨਮਾਂ ਵਿੱਚ ਜਪ ਤਪ ਕੀਤਾ ਹੈ, ਦਾਨ ਕੀਤਾ ਹੈ। ਤੁਸੀਂ ਬੜੇ ਅੱਛੇ ਕੰਮ ਕੀਤੇ ਨੇ, ਜਿਨ੍ਹਾਂ ਕਰਕੇ ਤੁਹਾਨੂੰ ਇਹ ਸੁੰਦਰ ਰੂਪ ਮਿਲਿਆ। ਇਹ ਸੁੰਦਰ ਰੂਪ ਤੁਹਾਡਾ ਨਹੀਂ, ਇਹ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ। ਤੁਹਾਡੇ ਚੰਗੇ ਕਰਮਾਂ ਕਰਕੇ, ਪੁੰਨਾਂ ਕਰਕੇ ਤੁਹਾਨੂੰ ਇਹ ਰੂਪ ਮਿਲਿਆ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਹਿੰਦੁਸਤਾਨ ਦੇ ਬਾਦਸ਼ਾਹ ਦੀਆਂ ਬੇਗਮਾਂ ਹੋ। ਤੁਸੀਂ ਬਹੁਤ ਸੁੱਖ ਭੋਗਦੀਆਂ ਹੋ। ਤੁਹਾਨੂੰ ਖਾਣਨ ਪੀਣਨ ਪਹਿਨਣ ਦੀ ਕੋਈ ਕਮੀ ਨਹੀਂ ਹੈ। ਜੋ ਚੀਜ਼ ਤੁਸੀਂ ਚਾਹੁੰਦੇ ਹੋ, ਉਹ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋ ਜਾਂਦੀ ਹੈ। ਲੋਕਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ, ਪਹਿਨਣ ਨੂੰ ਕੱਪੜਾ ਨਹੀਂ ਮਿਲਦਾ, ਰਹਿਣ ਵਾਸਤੇ ਛੱਤ ਨਹੀਂ ਮਿਲਦੀ, ਪਰ ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ।
ਖਾਣ ਪੀਣ ਨੂੰ ਕੋਈ ਕਮੀ ਨਹੀਂ, ਪਹਿਨਣ ਨੂੰ ਕੋਈ ਕਮੀ ਨਹੀਂ। ਤੁਹਾਡੇ ਰਹਿਣ ਸਹਿਣ ਵਾਸਤੇ ਆਲੀਸ਼ਾਨ ਮਹਿਲ ਨੇ। ਹਰ ਤਰ੍ਹਾਂ ਦੀ ਸੁੱਖ ਸੁਵਿਧਾ ਤੁਹਾਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਤੁਹਾਨੂੰ ਜਿਹੜੀ ਇਹ ਸੁੰਦਰਤਾ ਮਿਲੀ ਹੈ, ਤੁਹਾਨੂੰ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਤੁਹਾਨੂੰ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਆਪਣੇ ਮਨ ਦਾ ਪ੍ਰੇਮ ਆਪਣੇ ਪਤੀ ਵਿੱਚ ਰੱਖਣਾ ਚਾਹੀਦਾ ਹੈ। Guru hargobind sahib ji ਨੇ ਉਹਨਾਂ ਬੇਗਮਾਂ ਨੂੰ ਇਸ਼ਾਰਾ ਦਿੱਤਾ ਕਿ ਸਾਡੇ ਵਰਗੇ ਸਾਧੂ ਸੰਤਾਂ ਦੀ ਸੇਵਾ ਕਰਨੀ ਹੈ ਤੇ ਪ੍ਰੇਮ ਤਾਂ ਆਪਣੇ ਪਤੀ ਨਾਲ ਕਰਨਾ ਹੈ। ਜਿਹੜੀ ਪਤਨੀ ਕੋਲ ਖਾਣ ਨੂੰ ਰੋਟੀ ਨਾ ਹੋਵੇ, ਪਹਿਨਣ ਨੂੰ ਕੱਪੜਾ ਨਾ ਹੋਵੇ ਤੇ ਭਾਵੇਂ ਸੁੰਦਰ ਨਾ ਹੋਵੇ, ਪਰ ਜੇ ਉਹ ਆਪਣੇ ਪਤੀ ਨੂੰ ਪਿਆਰ ਕਰਦੀ ਹੋਵੇ ਤਾਂ ਉਹ ਵੀ ਸੁੰਦਰ ਲੱਗਦੀ ਹੈ। ਸੋ ਤੁਸੀਂ ਆਪਣੇ ਮਨ ਦਾ ਪ੍ਰੇਮ ਆਪਣੇ ਪਤੀ ਤੇ ਲੁਟਾਓ। ਆਪਣੇ ਪਤੀ ਤੋਂ ਇਲਾਵਾ ਇਸਤਰੀ ਕਿਸੇ ਹੋਰ ਦੀ ਇੱਛਾ ਨਾ ਕਰੇ। ਉਹ ਬੇਗਮਾਂ ਤਾਂ ਗੁਰੂ ਸਾਹਿਬ ਦੇ ਮਨ ਵਿੱਚ ਕਾਮ ਪੈਦਾ ਕਰਨ ਆਈਆਂ ਸਨ, ਕਿਉਂਕਿ ਜਹਾਂਗੀਰ ਬਾਦਸ਼ਾਹ ਨੇ ਉਹਨਾਂ ਨੂੰ ਭੇਜਿਆ ਹੀ ਇਸ ਕਰਕੇ ਸੀ ਕਿ ਗੁਰੂ ਸਾਹਿਬ ਦੇ ਮਨ ਵਿੱਚ ਕਾਮ ਪੈਦਾ ਕਰੋ, ਵਿਕਾਰ ਪੈਦਾ ਕਰੋ। ਸੋ ਇਹ ਪਾਪ ਇਹ ਬੇਗਮਾਂ ਆਪਣੇ ਮਨ ਵਿੱਚ ਲੈ ਕੇ ਆਈਆਂ। ਬਾਦਸ਼ਾਹ ਜਹਾਂਗੀਰ ਦੀ ਸਭ ਤੋਂ ਸੋਹਣੀ ਬੇਗਮ ਨੂਰ ਜਹਾਂ ਸੀ। ਉਸਨੇ ਮਹਾਰਾਜ ਨੂੰ ਸਵਾਲ ਕੀਤਾ, ਤੁਹਾਡੇ ਨਾਲ ਤੁਹਾਡੀ ਬੇਗਮ ਕਿਉਂ ਨਹੀਂ ਹੈ? ਤੁਸੀਂ ਆਪਣੀ ਬੇਗਮ ਤੋਂ ਬਿਨਾਂ ਕਿਵੇਂ ਰਹਿੰਦੇ ਹੋ? ਮਹਾਰਾਜ, ਤੁਹਾਡੀ ਜਵਾਨੀ ਦੀ ਉਮਰ ਹੈ, ਤੁਹਾਡੇ ਸਰੀਰ ਵਿੱਚ ਇੰਨਾ ਬਲ ਹੈ, ਤੁਹਾਡਾ ਇਸਤਰੀ ਤੋਂ ਬਿਨਾਂ ਗੁਜ਼ਾਰਾ ਕਿਵੇਂ ਹੁੰਦਾ ਹੈ? ਪਤਨੀ ਤੋਂ ਬਿਨਾਂ ਤੁਸੀਂ ਮਨ ਨੂੰ ਕਿਵੇਂ ਕਾਬੂ 'ਚ ਰੱਖਦੇ ਹੋ? ਮਹਾਰਾਜ, ਤੁਹਾਡਾ ਰੂਪ ਖੁਦਾ ਨੇ ਬਹੁਤ ਸੋਹਣਾ ਬਣਾਇਆ ਹੈ। ਇਵੇਂ ਲੱਗਦਾ ਹੈ ਜਿਵੇਂ ਪਰਮਾਤਮਾ ਨੇ ਦੁਨੀਆ ਦਾ ਸਾਰਾ ਹੁਸਨ ਤੁਹਾਡੇ ਤੇ ਲੁਟਾ ਦਿੱਤਾ ਹੈ। ਅਸੀਂ ਅੱਜ ਤੋਂ ਪਹਿਲਾਂ ਇੰਨਾ ਸੋਹਣਾ ਮਰਦ ਨਹੀਂ ਦੇਖਿਆ ਜਿੰਨੇ ਸੋਹਣੇ ਤੁਸੀਂ ਹੋ। ਤੁਸੀਂ ਆਪਣੀ ਪਤਨੀ ਨੂੰ ਆਪਣੇ ਨਾਲ ਕਿਉਂ ਨਹੀਂ ਰੱਖਦੇ? ਇਹੋ ਜਿਹੀ ਕਿਹੜੀ ਇਸਤਰੀ ਹੈ ਜਿਹੜੇ ਤੁਹਾਡੇ ਦਰਸ਼ਨ ਕਰਕੇ ਮੋਹਿਤ ਨਾ ਹੋਏ? ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਮਨ ਖੁਸ਼ ਹੋ ਗਿਆ। ਇੰਨਾ ਹੁਸਨ ਤੇ ਜਵਾਨੀ ਹੋਣ ਦੇ ਬਾਵਜੂਦ ਤੁਸੀਂ ਆਪਣੀਆਂ ਬੇਗਮਾਂ ਕਿਉਂ ਨਹੀਂ ਰੱਖਦੇ? ਕਿਉਂਕਿ ਜਵਾਨੀ ਜ਼ਿੰਦਗੀ ਵਿੱਚ ਇੱਕ ਵਾਰੀ ਮਿਲਦੀ ਹੈ, ਜਵਾਨੀ ਵਾਪਸ ਨਹੀਂ ਆਉਂਦੀ। ਤੇ ਤੁਸੀਂ ਇਹ ਜਵਾਨੀ ਨੂੰ ਇਕੱਲੇ ਕਿਉਂ ਗੁਜ਼ਾਰ ਰਹੇ ਹੋ? ਉਹ ਕਹਿਣ ਲੱਗੀ, ਮਹਾਰਾਜ, ਅਠਾਰਾਂ ਸਾਲ ਦੀ ਤੁਹਾਡੀ ਉਮਰ ਹੈ ਤੇ ਤੁਸੀਂ ਸੋਹਣੇ ਵੀ ਬਹੁਤ ਹੋ, ਤੁਸੀਂ ਜਵਾਨ ਵੀ ਬੜੇ ਭਰਵੇਂ ਹੋ। ਅੱਲਾ ਨੇ ਜਵਾਨੀ ਤੇ ਹੁਸਨ ਦਾ ਤੁਹਾਡੇ ਤੇ ਮੀਂਹ ਪਾਇਆ ਹੈ, ਇਸ ਲਈ ਤੁਸੀਂ ਆਪਣੀ ਜਵਾਨੀ ਤੇ ਹੁਸਨ ਨੂੰ ਅਜਾਈਂ ਨਾ ਗਵਾਓ। ਬੇਗਮ ਨੂਰ ਜਹਾਂ ਤੇ ਹੋਰ ਬੇਗਮਾਂ ਦੇ ਬਚਨ ਸੁਣ ਕੇ ਸ੍ਰੀ guru hargobind sahib ji ਬੋਲੇ, ਬੇਗਮ ਨੂਰ ਜਹਾਨ, ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਨਸਾਨ ਦੀ ਜੂਨੀ ਮਿਲੀ ਹੈ। ਭਾਵੇਂ ਉਹ ਜੂਨ ਕੁੱਤੇ ਦੀ ਹੋਵੇ, ਭਾਵੇਂ ਉਹ ਬਿੱਲੀ ਦੀ ਹੋਵੇ ਜਾਂ ਉਹ ਕਿਸੇ ਪੰਛੀ ਦੀ ਹੋਵੇ, ਜੋੜਾ ਤਾਂ ਹਰ ਜਨਮ ਵਿੱਚ ਮਿਲਦਾ ਹੀ ਰਿਹਾ ਹੈ। ਇਸਤਰੀ ਤਾਂ ਮਰਦ ਨੂੰ ਮਿਲਦੀ ਰਹੀ ਹੈ। ਹਰ ਜਨਮ ਵਿੱਚ ਇਸ ਆਤਮਾ ਨੇ ਇਸਤਰੀ ਦਾ ਭੋਗ ਕੀਤਾ ਹੈ। ਇੱਕ ਰਸ ਨਿਰੰਤਰ ਹੀ ਇਹਨਾਂ ਜੂਨਾਂ ਦਾ ਵਰਤਾਰਾ ਹੈ। ਕੁੱਤੇ ਤੇ ਸੂਰ ਵੀ ਇਸਤਰੀ ਦਾ ਸੁੱਖ ਭੋਗਦੇ ਨੇ।
ਪਰ ਜਿਹੜਾ ਇਹ ਬੰਦੇ ਦਾ ਸਰੀਰ ਹੈ, ਇਹ ਵਿਸ਼ੇਸ਼ ਤੇ ਕੀਮਤੀ ਹੈ। ਇਹ ਪਸ਼ੂਆਂ ਵਾਂਗ ਗਵਾਉਣ ਵਾਲਾ ਨਹੀਂ ਹੈ, ਸਗੋਂ ਪਰਮੇਸ਼ਵਰ ਨੂੰ ਪਾਉਣ ਵਾਲਾ ਹੈ। ਸਾਨੂੰ ਪਰਮੇਸ਼ਵਰ ਦਾ ਨਾਮ ਜਪਣਾ ਚਾਹੀਦਾ ਹੈ। ਇਹ ਸਰੀਰ ਸਾਨੂੰ ਇਸਤਰੀ ਭੋਗਣ ਵਾਸਤੇ ਨਹੀਂ ਮਿਲਿਆ, ਇਹ ਤਾਂ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਹੈ। ਅਨੇਕਾਂ ਜਨਮਾਂ ਦੇ ਦੁੱਖ ਇਸ ਜਨਮ ਵਿੱਚ ਕੱਟੇ ਜਾਣਗੇ, ਨਹੀਂ ਤਾਂ ਅਸੀਂ ਚੁਰਾਸੀ ਲੱਖ ਜੂਨਾਂ ਵਿੱਚ ਪੈ ਜਾਵਾਂਗੇ। ਕਦੀ ਅਸੀਂ ਸੱਪ ਬਣਾਂਗੇ, ਕਦੀ ਕੁੱਤੇ, ਕਦੀ ਸੂਰ, ਕਦੀ ਬਘਿਆੜ, ਕਦੀ ਕੁਝ ਬਣਾਂਗੇ ਤੇ ਕਦੀ ਕੁਝ ਬਣਾਂਗੇ। ਜਿੰਨਾ ਚਿਰ ਇਹ ਚੁਰਾਸੀ ਲੱਖ ਜੂਨਾਂ ਪੂਰੀਆਂ ਨਹੀਂ ਹੁੰਦੀਆਂ, ਫੇਰ ਜਾ ਕੇ ਇਨਸਾਨ ਦਾ ਜਨਮ ਮਿਲਦਾ ਹੈ। ਪਰ ਜੇ ਅਸੀਂ ਪਰਮੇਸ਼ਵਰ ਦੀ ਬੰਦਗੀ ਕਰ ਲਈ ਤਾਂ ਇਹ ਸੰਕਟ ਕੱਟਿਆ ਜਾ ਸਕਦਾ ਹੈ। ਸ਼੍ਰੀ ਹਰਗੋਬਿੰਦ ਸਾਹਿਬ ਜੀ ਬੇਗਮਾਂ ਨੂੰ ਕਹਿਣ ਲੱਗੇ, ਜਵਾਨੀ ਦਾ ਸੁੱਖ ਚਾਰ ਦਿਨ ਦਾ ਹੁੰਦਾ ਹੈ। ਇਹ ਜਵਾਨੀ ਬਹੁਤਾ ਚਿਰ ਨਹੀਂ ਰਹਿੰਦੀ। ਹਰ ਇਨਸਾਨ ਤੇ ਜਵਾਨੀ ਆਉਂਦੀ ਹੈ। ਕਿਸੇ ਵਾਸਤੇ ਸਾਲ ਵਾਸਤੇ ਆਉਂਦੀ ਹੈ, ਕਿਸੇ ਵਾਸਤੇ ਦੋ ਸਾਲ ਵਾਸਤੇ ਆਉਂਦੀ ਹੈ। ਜਿਹੜੀ ਚੀਜ਼ ਚਲੀ ਜਾਂਦੀ ਹੈ, ਉਹਦੇ ਨਾਲ ਪਿਆਰ ਨਹੀਂ ਪਾਉਣਾ ਚਾਹੀਦਾ। ਸੋ ਜਵਾਨੀ ਦਾ ਜਿਹੜਾ ਸੁੱਖ ਹੈ, ਲੋਭ ਵਾਸ਼ਨਾ ਦਾ ਜਿਹੜਾ ਸੁੱਖ ਹੈ, ਉਹ ਥੋੜ੍ਹੀ ਦੇਰ ਵਾਸਤੇ ਹੈ। ਥੋੜ੍ਹੇ ਸਮੇਂ ਦੇ ਸੁੱਖ ਵਾਸਤੇ ਲੱਖਾਂ ਸਾਲਾਂ ਦੀ ਸਜ਼ਾ ਲੈ ਕੇ ਨਾ ਬੈਠ ਜਾਈਏ। ਜਿਹੜਾ ਬੰਦੇ ਦਾ ਅਸਲੀ ਕੰਮ ਹੈ, ਉਹੀ ਕਰੇ। ਉਹੀ ਬੰਦਾ ਸਭ ਤੋਂ ਸਿਆਣਾ ਹੈ, ਜਿਹੜਾ ਇਸ ਮਨੁੱਖਾ ਜਨਮ ਨੂੰ ਸਮਝ ਕੇ ਨਾਮ ਜਪ ਲਵੇ। ਮਹਾਰਾਜ ਕਹਿਣ ਲੱਗੇ, ਇਸਤਰੀ ਦੀ ਭਗਤੀ ਇਹੀ ਹੈ ਕਿ ਉਹ ਆਪਣੇ ਪਤੀ ਨਾਲ ਪ੍ਰੇਮ ਕਰੇ ਤੇ ਆਪਣੇ ਪਤੀ ਦੀ ਸੇਵਾ ਕਰੇ ਅਤੇ ਪਰਮਾਤਮਾ ਦਾ ਨਾਮ ਜਪੇ। ਇਸ ਕੰਮ ਦੇ ਕਰਨ ਨਾਲ ਤੁਹਾਡੀ ਆਤਮਾ ਦਾ ਕਲਿਆਣ ਹੋਏਗਾ। ਬੇਗਮਾਂ ਮਹਾਰਾਜ ਦੀ ਗੱਲ ਸੁਣ ਤਾਂ ਰਹੀਆਂ ਸਨ, ਪਰ ਉਹਨਾਂ ਦੇ ਅੰਦਰ ਚਲਾਕੀ ਸੀ। ਉਹ ਜਾਣ ਮੁੱਝ ਕੇ ਆਪਣੇ ਸਿਰ ਤੋਂ ਚੁੰਨੀ ਲਾਹੁੰਦੀਆਂ ਨੇ, ਜਾਣ ਜਾਣ ਕੇ ਆਪਣੇ ਮੋਢੇ ਤੋਂ ਚੁੰਨੀ ਲਾਹੁੰਦੀਆਂ ਨੇ ਤੇ ਅਲੱਗ-ਅਲੱਗ ਤਰੀਕਿਆਂ ਨਾਲ ਹਾਵ ਭਾਵ ਕਰਦੀਆਂ ਨੇ। ਜਿਹੜੇ ਹਾਵ ਭਾਵ ਚੰਚਲਤਾ ਤੇ ਕਾਮ ਵਾਸ਼ਨਾ ਦੇ ਨੇ, ਉਹ ਕਰਦੀਆਂ ਨੇ। ਸੰਗਤ ਜੀ, ਮਾਇਆ ਰੂਪ ਇਸਤਰੀ ਹੈ ਤੇ ਪਰਮਾਤਮਾ ਰੂਪ ਮਰਦ ਹੈ। ਪਰਮਾਤਮਾ ਨੇ ਇਸਤਰੀ ਨੂੰ ਵੱਡੀ ਸ਼ਕਤੀ ਦਿੱਤੀ ਹੈ। ਬੰਦੇ ਕੋਲ ਸ਼ਕਤੀ ਨਹੀਂ ਹੈ, ਮਾਇਆ ਕੋਲ, ਇਸਤਰੀ ਕੋਲ ਸ਼ਕਤੀ ਹੈ। ਉਹ ਬੰਦੇ ਦੇ ਮਨ ਨੂੰ ਚੰਚਲ ਕਰ ਸਕਦੀ ਹੈ। ਸੋ ਇਹ ਬੇਗਮਾਂ ਮਨ ਨੂੰ ਬੇਚੈਨ ਕਰਨ ਵਾਸਤੇ ਹਾਵ ਭਾਵ ਕਰਦੀਆਂ ਨੇ। ਗੁਰੂ ਜੀ ਨੂੰ ਡੁਲਾਉਣ ਵਾਸਤੇ ਇਹ ਬੇਗਮਾਂ ਸਾਰੇ ਹਾਵ ਭਾਵ ਕਰਕੇ ਥੱਕ ਗਈਆਂ, ਪਰ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਨਿਗਾਹ ਵਿੱਚ ਕੋਈ ਵਿਕਾਰ ਨਹੀਂ ਆਇਆ। ਪਹਿਲਾਂ ਜਿੱਦਾਂ ਸ਼ਾਂਤ ਚਿੱਤ ਮਹਾਰਾਜ ਪਰਮੇਸ਼ਵਰ ਦੇ ਧਿਆਨ ਵਿੱਚ ਬੈਠੇ ਸਨ, ਮਹਾਰਾਜ ਅਜੇ ਵੀ ਉਵੇਂ ਹੀ ਬੈਠੇ ਹਨ, ਪਰ ਬੇਗਮਾਂ ਆਪਣੇ ਹਾਵ ਭਾਵ ਕਰਕੇ ਥੱਕ ਗਈਆਂ। ਮਹਾਰਾਜ ਵੱਲ ਇਹ ਨੈਣ ਤਿੱਖੇ ਕਰਕੇ ਕਟਾਕਸ਼ ਕਰਦੀਆਂ ਨੇ। ਆਪਣੇ ਹਾਵ ਭਾਵ ਕਰਕੇ ਇਹ ਥੱਕ ਗਈਆਂ।
ਪਰ ਤਦ ਵੀ Guru hargobind sahib ji ਦੇ ਮਨ ਵਿੱਚ ਵਿਕਾਰ ਦਾ ਇੱਕ ਫੁਰਨਾ ਵੀ ਨਹੀਂ ਆਇਆ। ਅਸਲ ਵਿੱਚ ਗੁਰੂ ਸਾਹਿਬ ਦੇ ਮਨ ਵਿੱਚ ਵਿਕਾਰ ਦਾ ਇਹ ਫੁਰਨਾ ਆ ਹੀ ਨਹੀਂ ਸਕਦਾ। ਇਹ ਵਿਕਾਰ ਤਾਂ ਬੇਗਮਾਂ ਦਾ ਸੀ ਕਿ ਅਸੀਂ ਸ੍ਰੀ guru hargobind sahib ji ਨੂੰ ਡੁਲਾਣਾ ਹੈ। ਸੋ ਇਹ ਬੇਗਮਾਂ ਆਪਣੇ ਕੰਮ ਵਿੱਚ ਫੇਲ ਹੋ ਗਈਆਂ। ਜੋ ਕੰਮ ਇਹ ਕਰਨ ਵਾਸਤੇ ਆਈਆਂ ਸਨ, ਉਹ ਕੰਮ ਪੂਰਾ ਨਹੀਂ ਹੋਇਆ। ਕੁਝ ਸਮਾਂ ਇਹ ਗੁਰੂ ਸਾਹਿਬ ਕੋਲ ਬੈਠੀਆਂ ਰਹੀਆਂ, ਆਪਣੇ ਮਨ ਦੀਆਂ ਗੱਲਾਂ ਕਰਦੀਆਂ ਰਹੀਆਂ ਤੇ ਗੁਰੂ ਸਾਹਿਬ ਦੇ ਬਚਨ ਸੁਣਦੀਆਂ ਰਹੀਆਂ। ਬੇਗਮਾਂ ਨੇ ਬੜਾ ਜ਼ੋਰ ਲਾਇਆ। ਨੂਰ ਜਹਾਂ ਬੇਗਮ ਸਮਝਦਾਰ ਸੀ। ਉਹ ਸਮਝ ਗਈਆਂ ਕਿ ਇਹ ਪੂਰਾ ਪੀਰ ਹੈ, ਇਸ ਪੀਰ ਦੇ ਉੱਪਰ ਸਾਡਾ ਕੋਈ ਅਸਰ ਨਹੀਂ ਹੋਇਆ। ਹੁਣ ਬੇਗਮਾਂ ਉੱਠਣ ਲੱਗੀਆਂ। ਉਹਨਾਂ ਨੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਹਨਾਂ ਨੇ ਜਾਣ ਲਿਆ ਸ੍ਰੀ guru hargobind sahib ji ਪੂਰੇ ਪੀਰ ਹਨ। ਇਹ ਕੋਈ ਵਿਖਾਵੇ ਦੇ ਜਾਂ ਪਖੰਡੀ ਪੀਰ ਨਹੀਂ ਹਨ। ਇਹ ਸੱਚੇ ਹਨ, ਪੂਰੇ ਪੀਰ ਹਨ। ਇਹ ਬੇਗਮਾਂ ਹੁਣ ਗੁਰੂ ਸਾਹਿਬ ਦਾ ਜਸ ਕਰਦੀਆਂ ਕਰਦੀਆਂ ਵਾਪਿਸ ਜਾਣ ਦੀ ਤਿਆਰੀ ਕਰਨ ਲੱਗੀਆਂ। ਜਿੱਥੇ ਬਾਦਸ਼ਾਹ ਦੇ ਤੰਬੂ ਲੱਗੇ ਸਨ, ਉੱਥੇ ਜਾ ਕੇ ਇਹਨਾਂ ਨੇ ਉਤਾਰਾ ਕੀਤਾ। ਜਦੋਂ ਜਹਾਂਗੀਰ ਬਾਦਸ਼ਾਹ ਆਪਣੀਆਂ ਬੇਗਮਾਂ ਕੋਲ ਆਇਆ, ਉਹ ਉਹਨਾਂ ਕੋਲ ਬੈਠ ਗਿਆ। ਉਸਨੇ ਪੁੱਛਿਆ, ਤੁਸੀਂ ਅੱਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕੋਲ ਗਈਆਂ ਸੀ, ਦੱਸੋ ਉਹਨਾਂ ਦਾ ਸੁਭਾਅ ਕਿਹੋ ਜਿਹਾ ਹੈ? ਉਹ ਪੀਰ ਕਿੰਨਾ ਧੀਰਜ ਵਾਲਾ ਹੈ, ਉਹ ਕਿੰਨਾ ਗੰਭੀਰ ਹੈ? ਗੁਰੂ ਦੀ ਬੋਲੀ ਕਿਹੋ ਜਿਹੀ ਸੀ? ਉਹਦੇ ਇਸ਼ਾਰੇ ਕਿਹੋ ਜਿਹੇ ਸਨ? ਤੁਹਾਨੂੰ ਉਹਨਾਂ ਦਾ ਹਾਵ ਭਾਵ ਤੇ ਉਹਨਾਂ ਦੀ ਉੱਠਣੀ ਬੈਠਣੀ ਕਿਵੇਂ ਦੀ ਲੱਗੀ? ਕੀ ਸ੍ਰੀ guru hargobind sahib ji ਦੇ ਮਨ ਵਿੱਚ ਕੋਈ ਵਿਕਾਰ ਆਇਆ? ਕੀ ਉਹਨਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਕੋਈ ਫੁਰਨਾ ਬਣਿਆ? ਬੇਗਮਾਂ ਕਹਿਣ ਲੱਗੀਆਂ, ਬਾਦਸ਼ਾਹ ਸਲਾਮਤ, ਅਸੀਂ ਬੜੇ ਪੀਰ ਦੇਖੇ ਨੇ, ਪਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵਰਗਾ ਕੋਈ ਪੀਰ ਨਹੀਂ ਵੇਖਿਆ। ਅਸੀਂ ਕੋਈ ਕਸਰ ਨਹੀਂ ਛੱਡੀ। ਅਸੀਂ ਅੱਖਾਂ ਦੇ ਇਸ਼ਾਰੇ ਵੀ ਕੀਤੇ, ਹੱਸ-ਹੱਸ ਕੇ ਗੱਲਾਂ ਵੀ ਕੀਤੀਆਂ। ਅਸੀਂ ਤਾਂ ਉਹਨਾਂ ਨੂੰ ਸਿੱਧੇ ਹੀ ਪੁੱਛ ਲਿਆ ਕਿ ਤੁਹਾਡਾ ਪਤਨੀ ਤੋਂ ਬਿਨਾਂ ਕਿਵੇਂ ਦਿਲ ਲੱਗਦਾ ਹੈ? ਤੁਸੀਂ ਆਪਣੀ ਪਤਨੀ ਤੋਂ ਬਿਨਾਂ ਕਿਵੇਂ ਰਹਿੰਦੇ ਹੋ? ਉਸ ਤੋਂ ਬਾਅਦ ਅਸੀਂ ਫੇਰ ਹਾਵ ਭਾਵ ਕਰਕੇ ਦਿਖਾਏ, ਪਰ ਅਸੀਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਮਨ ਵਿੱਚ ਕੋਈ ਵਿਕਾਰ ਪੈਦਾ ਨਹੀਂ ਕਰ ਸਕੇ। ਬਾਦਸ਼ਾਹ ਸਲਾਮਤ, ਅਸੀਂ ਤੂਫਾਨ ਵਰਗੀਆਂ ਸੀ। ਤੂਫਾਨ ਦੇ ਅੱਗੇ ਕੋਈ ਛੋਟੀ-ਮੋਟੀ ਚੀਜ਼ ਨਹੀਂ ਖੜਦੀ, ਪਰ ਪਹਾੜ ਖੜ ਜਾਂਦੇ ਨੇ। ਉਹਨਾਂ ਤੇ ਤੂਫਾਨ ਦਾ ਕੋਈ ਅਸਰ ਨਹੀਂ ਹੁੰਦਾ। ਸ਼੍ਰੀ guru hargobind sahib ji Sumer ਪਰਬਤ ਵਰਗੇ ਨੇ। ਉਹਨਾਂ ਨੂੰ ਕੀ ਹੋਣਾ ਸੀ ਤੂਫਾਨ ਨਾਲ? ਅਸੀਂ ਵੱਡੇ ਵੱਡੇ ਜੋਗੀ, ਸੰਤਾਂ, ਰਿਸ਼ੀ ਮੁਨੀਆਂ ਨੂੰ ਹਿਲਾ ਦਈਏ, ਪਰ ਸ਼੍ਰੀ ਹਰਗੋਬਿੰਦ ਸਾਹਿਬ ਜੀ ਆਪਣੀ ਥਾਂ ਤੋਂ ਡੋਲੇ ਨਹੀਂ। ਜਿਵੇਂ ਉਹ ਪਹਿਲਾਂ ਸ਼ਾਂਤ ਚਿੱਤ ਹੋ ਕੇ ਪਰਮੇਸ਼ਵਰ ਦਾ ਨਾਮ ਜਪ ਰਹੇ ਸੀ, ਹੁਣ ਵੀ ਉਹ ਸ਼ਾਂਤ ਚਿੱਤ ਹੋ ਕੇ ਪਰਮੇਸ਼ਵਰ ਦਾ ਨਾਮ ਜਪ ਰਹੇ ਨੇ। ਬਲਕਿ ਉਹਨਾਂ ਨੇ ਬੜੇ ਪ੍ਰੇਮ ਨਾਲ, ਬੜੇ ਸਤਿਕਾਰ ਨਾਲ ਸਾਨੂੰ ਇਹ ਉਪਦੇਸ਼ ਦਿੱਤਾ ਕਿ ਤੁਸੀਂ ਆਪਣੇ ਪਤੀ ਦਾ ਧਿਆਨ ਕਰੋ ਤੇ ਉਹਨਾਂ ਦੀ ਸੇਵਾ ਕਰੋ। ਦੂਸਰਾ ਉਪਦੇਸ਼ ਉਹਨਾਂ ਨੇ ਇਹ ਦਿੱਤਾ ਕਿ ਅੱਲਾ ਦਾ ਨਾਮ ਜਪਿਆ ਕਰੋ।
ਪਤੀ ਵਿੱਚ ਪ੍ਰੇਮ ਰੱਖੋ ਤੇ ਖੁਦਾ ਦਾ ਨਾਮ ਜਪਿਆ ਕਰੋ। ਗੁਰੂ ਜੀ ਦੇ ਬਚਨ ਸੁਣ ਕੇ ਸਾਡਾ ਮਨ ਬਦਲ ਗਿਆ। ਅਸੀਂ ਉਹਨਾਂ ਦਾ ਮਨ ਤਾਂ ਨਹੀਂ ਬਦਲ ਸਕੀਆਂ, ਪਰ ਉਹਨਾਂ ਨੇ ਸਾਡਾ ਮਨ ਜ਼ਰੂਰ ਬਦਲ ਦਿੱਤਾ। ਸਗੋਂ ਸਾਡਾ ਮਨ ਤਾਂ ਇਹਨਾਂ ਵਾਸ਼ਨਾਵਾਂ ਨਾਲੋਂ ਨਫ਼ਰਤ ਕਰਨ ਲੱਗ ਪਿਆ। ਸਾਡੇ ਮਨ ਵਿੱਚ ਵੈਰਾਗ ਆ ਗਿਆ ਹੈ ਕਿ ਸਾਡੀ ਜ਼ਿੰਦਗੀ ਇਹਨਾਂ ਕੰਮਾਂ ਵਾਸਤੇ ਹੀ ਹੈ, ਕਿ ਸਾਰੀ ਜ਼ਿੰਦਗੀ ਇਨਸਾਨ ਨੇ ਇਹੀ ਕੰਮ ਕਰਨੇ ਨੇ। ਸਾਨੂੰ ਹੁਣ ਵਿਸ਼ੇ ਵਿਕਾਰ ਬੁਰੇ ਲੱਗਦੇ ਨੇ ਤੇ ਸਾਡਾ ਹੁਣ ਮਨ ਅੱਲਾ ਦੀ ਬੰਦਗੀ ਵਿੱਚ ਲੱਗ ਗਿਆ ਹੈ। ਸ਼੍ਰੀ guru hargobind sahib ji ਨੇ ਇਹ ਜਵਾਨੀ, ਇਹ ਬਲ, ਚਤੁਰਾਈ, ਸਾਰੇ ਸ਼ੁਭ ਗੁਣ ਪਾ ਕੇ ਵੀ ਆਪਣੇ ਮਨ ਨੂੰ ਵਸ ਵਿੱਚ ਕੀਤਾ ਹੋਇਆ ਹੈ। ਸ਼੍ਰੀ ਹਰਗੋਬਿੰਦ ਸਾਹਿਬ ਜੀ ਜਵਾਨ ਵੀ ਬਹੁਤ ਸਨ, ਬਲ ਵੀ ਬਹੁਤ ਸੀ, ਧਨ ਵੀ ਬਹੁਤ ਹੈ, ਉਹ ਹਰ ਪ੍ਰਕਾਰ ਨਾਲ ਪੂਰੇ ਨੇ, ਪਰ ਉਹ ਤਦ ਵੀ ਸ਼ਾਂਤ ਚਿੱਤ ਨੇ, ਪਰਮੇਸ਼ਵਰ ਵਿੱਚ ਧਿਆਨ ਲਾ ਕੇ ਬੈਠੇ ਨੇ। ਉਹਨਾਂ ਦੇ ਮਨ ਵਿੱਚ ਅਸੀਂ ਕੋਈ ਫੁਰਨਾ ਨਹੀਂ ਪਾ ਸਕੀਆਂ। ਉਹਨਾਂ ਦਾ ਮਨ ਕਿਸੇ ਵੀ ਰਸ ਵੱਲ ਨਹੀਂ ਦੌੜਦਾ। ਸ਼੍ਰੀ guru hargobind sahib ji ਸਾਰੀ ਦੁਨੀਆ ਦੇ ਪੀਰ ਹਨ, ਉਹ ਪੂਜਣ ਯੋਗ ਹਨ। ਉਹਨਾਂ ਨੇ ਬਹੁਤ ਸੋਹਣਾ ਸਰੀਰ ਪਾ ਕੇ ਵੀ ਆਪਣੇ ਆਪ ਨੂੰ ਬਚਾਇਆ ਹੋਇਆ ਹੈ। ਬੇਗਮਾਂ ਬਾਦਸ਼ਾਹ ਨੂੰ ਕਹਿਣ ਲੱਗੀਆਂ, ਸ਼੍ਰੀ guru hargobind sahib ji ਨੇ ਸਾਨੂੰ ਮਾੜੇ ਕੰਮਾਂ ਤੋਂ ਰੋਕਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਬਾਦਸ਼ਾਹ ਜਹਾਂਗੀਰ ਵੱਲ ਧਿਆਨ ਰੱਖੋ, ਉਹਦੇ ਵਿੱਚ ਹੀ ਪ੍ਰੇਮ ਰੱਖੋ ਤੇ ਉਹਦੇ ਨਾਲ ਹੀ ਪਿਆਰ ਕਰੋ ਤੇ ਅੱਲਾ ਦੀ ਬੰਦਗੀ ਕਰੋ। ਹੇ ਬਾਦਸ਼ਾਹ ਸਲਾਮਤ, ਸ਼੍ਰੀ guru hargobind sahib ji ਪੂਰੇ ਹਨ, ਉਹ ਪੂਰੇ ਪੀਰ ਹਨ, ਤੁਸੀਂ ਉਹਨਾਂ ਦਾ ਸਤਿਕਾਰ ਕਰਿਆ ਕਰੋ। ਇਵੇਂ ਕਰਨ ਨਾਲ ਤੁਹਾਡਾ ਦੋਹਾਂ ਜਹਾਨਾਂ ਵਿੱਚ ਭਲਾ ਹੋਏਗਾ। ਸ਼੍ਰੀ guru hargobind sahib ji ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਨੇ, ਇਸੇ ਤਰ੍ਹਾਂ ਤੁਹਾਡੀ ਵੀ ਦਿਲ ਦੀ ਜਾਣਨ ਵਾਲੇ ਨੇ। ਬਾਦਸ਼ਾਹ ਕਹਿਣ ਲੱਗਾ, ਮੈਂ ਜਾਣਦਾ ਹਾਂ ਇਹ ਗੱਦੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੈ। ਰਾਤ ਨੂੰ ਜਦੋਂ ਮੈਨੂੰ ਸ਼ੇਰ ਖਾਣ ਆਉਂਦੇ ਸੀ, ਮੈਂ ਇਹਨਾਂ ਨੂੰ ਯਾਦ ਕਰਦਾ ਸੀ, ਇਹ ਮੇਰੀ ਸਹਾਇਤਾ ਕਰਦੇ ਸਨ। ਦੋ ਸ਼ੇਰ ਮੈਨੂੰ ਮਾਰਨ ਆਉਂਦੇ ਸੀ, ਇਹਨਾਂ ਨੇ ਉਹ ਦੋ ਸ਼ੇਰਾਂ ਨੂੰ ਹਟਾ ਦਿੱਤਾ। ਇੱਕ ਸਿਆਣੇ ਨੇ ਮੈਨੂੰ ਦੱਸਿਆ ਸੀ, ਇਸ ਲਈ ਮੈਂ ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਵਾਪਸ ਬੁਲਾ ਲਿੱਤਾ। ਉਸ ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਰਾਜੇ ਸਨ। ਉਹਨਾਂ ਦੀ ਸਜ਼ਾ ਮੈਂ ਇਹ ਲਿਖੀ ਸੀ ਕਿ ਅੰਤ ਤੱਕ ਉਹ ਉੱਥੇ ਹੀ ਰਹਿਣਗੇ ਤੇ ਉਹ ਉੱਥੇ ਹੀ ਮਰਨਗੇ। ਪਰ ਸ਼੍ਰੀ guru hargobind sahib ji ਉਹਨਾਂ ਬਵੰਜਾ ਰਾਜਿਆਂ ਨੂੰ ਵੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾ ਕੇ ਲੈ ਕੇ ਆਏ। ਉਹ ਰਾਜੇ ਮੇਰੇ ਦੁਸ਼ਮਣ ਸਨ, ਮੇਰੇ ਵੈਰੀ ਸਨ, ਮੈਂ ਉਹਨਾਂ ਨੂੰ ਛੱਡਣਾ ਨਹੀਂ ਸੀ, ਪਰ ਮੈਂ ਸ਼੍ਰੀ guru hargobind sahib ji ਦੇ ਕਹੇ ਤੇ ਉਹਨਾਂ ਨੂੰ ਛੱਡ ਦਿੱਤਾ। ਚੰਦੂ guru hargobind sahib ji ਦਾ ਦੁਸ਼ਮਣ ਸੀ। ਉਹਨੇ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ। ਮੈਂ ਸ਼੍ਰੀ guru hargobind sahib ji ਨੂੰ ਖੁਸ਼ ਕਰਨ ਵਾਸਤੇ ਚੰਦੂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। ਜਿਹੜੀ ਗੱਲ ਨਹੀਂ ਸੀ ਹੋ ਸਕਦੀ, ਮੈਂ ਉਹ ਵੀ ਕੀਤੀ। ਇਹ ਸਭ ਕੁਝ ਮੈਂ ਗੁਰੂ ਸਾਹਿਬ ਦੇ ਆਦਰ ਵਾਸਤੇ ਕੀਤਾ।
ਜਿਹੜਾ ਸੰਸਾ ਮੇਰੇ ਮਨ ਵਿੱਚ ਹੋਇਆ ਸੀ ਕਿ ਸ੍ਰੀ guru hargobind sahib ji ਆਪਣੀ ਪਤਨੀ ਤੋਂ ਬਿਨਾਂ ਕਿਵੇਂ ਰਹਿ ਲੈਂਦੇ ਨੇ, ਉਹ ਸੰਸਾ ਵੀ ਤੁਸੀਂ ਪਰਖ ਕਰਕੇ ਦੂਰ ਕਰ ਦਿੱਤਾ। ਮੈਂ ਸਮਝ ਗਿਆ, ਸ੍ਰੀ guru hargobind sahib ji ਪੂਰੇ ਪੀਰ ਹਨ, ਸੱਚੇ ਪੀਰ ਹਨ, ਪੂਰੇ ਬ੍ਰਹਮ ਗਿਆਨੀ ਹਨ। ਕੱਲ੍ਹ ਨੂੰ ਮਿਲ ਕੇ ਮੈਂ ਉਹਨਾਂ ਤੋਂ ਮਾਫੀ ਮੰਗਾਂਗਾ। ਸ੍ਰੀ guru hargobind sahib ji ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਇੱਕ ਪਾਸੇ ਧਰਮ, ਨਾਮ ਸਿਮਰਨ, ਨਿਮਰਤਾ ਤੇ ਸੇਵਾ ਹੈ ਅਤੇ ਦੂਜੇ ਪਾਸੇ ਜ਼ੁਲਮ ਦੇ ਵਿਰੁੱਧ ਡਟ ਕੇ ਖੜਨਾ, ਇਹ ਵੀ ਗੁਰਮਤਿ ਦਾ ਹਿੱਸਾ ਹੈ। ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਧਰਮ ਦੀ ਰੱਖਿਆ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ। ਜੇ ਕਦੇ ਧਰਮ ਉੱਤੇ ਸੰਕਟ ਆਵੇ ਤਾਂ ਸ਼ਸਤਰ ਉਠਾਉਣਾ, ਇਹ ਵੀ ਧਾਰਮਿਕ ਕਰਤੱਵ ਹੈ। ਸ੍ਰੀ guru hargobind sahib ji ਨੇ ਸਿੱਖਾਂ ਨੂੰ ਨਿਰਭਉ ਹੋ ਕੇ ਜੀਵਨ ਜਿਉਣ ਦੀ ਸਿੱਖਿਆ ਦਿੱਤੀ। ਮਨੁੱਖ ਨੂੰ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਕਿਸੇ ਨਾਲ ਵੈਰ ਵੀ ਨਹੀਂ ਰੱਖਣਾ ਚਾਹੀਦਾ। ਗੁਰੂ ਦੇ ਸਿੱਖ ਲਈ ਸੇਵਾ ਅਤੇ ਸਿਮਰਨ ਦੋਵੇਂ ਜੀਵਨ ਦੇ ਅਟੁੱਟ ਹਿੱਸੇ ਹਨ। ਗੁਰੂ ਸਾਹਿਬ ਨੇ ਦੱਸਿਆ ਕਿ ਜ਼ੁਲਮ ਬਰਦਾਸ਼ਤ ਕਰਨਾ ਵੀ ਪਾਪ ਹੈ। ਜ਼ੁਲਮ ਦਾ ਮੁਕਾਬਲਾ ਕਰਨਾ ਗੁਰੂ ਦੇ ਸਿੱਖ ਦਾ ਕਰਤੱਵ ਹੈ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸੰਤ ਸਿਪਾਹੀ ਦਾ ਜੀਵਨ ਜਿਉਣ ਦੀ ਪ੍ਰੇਰਣਾ ਦਿੱਤੀ। ਇਹ ਗੁਰੂ ਸਾਹਿਬ ਦੀ ਸਿੱਖਿਆ ਸਾਨੂੰ ਗ੍ਰਹਿਣ ਕਰਨੀ ਚਾਹੀਦੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।